ਗੁਰਮਤਿ ਨੂੰ ਮੰਨਣ 'ਚ ਸਭ ਤੋਂ ਵੱਡਾ ਅੜਿੱਕਾ ਲੋਭ ਹੈ। ਇਸ ਕਰਕੇ ਕਿਹਾ, ਲੋਭੀ ਕਾ ਵਿਸਾਹ ਨਾ ਕੀਜੈ, ਲੋਭੀ ਦਾ ਵਿਸਾਹ ਨਾ ਕਰਿਓ ਵੀ ਸਿੱਖ ਬਣ ਜੂ। ਲੋਭੀ ਨੇ ਸਿੱਖ ਨਹੀਂ ਬਣਨਾ। ਜਿੱਥੇ ਤੱਕ ਤੁਹਾਡੀ ਵਾਹ ਲੱਗੇ ਨਾ, ਜਾ ਕਾ ਪਾਰ ਜੇ ਕਾ ਪਾਰ ਵਸਾਏ। ਸਿੱਖਾਂ ਨੂੰ ਕਹੇ, ਜਿੱਥੇ ਤੱਕ ਵਾਹ ਲੱਗੇ, ਲੋਭੀਆਂ ਤੇ ਭਰੋਸਾ ਨਾ ਕਰਿਓ। ਇਹ ਤੁਹਾਨੂੰ ਤਾਂ ਖਰਾਬ ਕਰ ਸਕਦੇ ਨੇ, ਤੁਹਾਡੇ ਰਲ ਕੇ ਸਿੱਖੀ ਨੂੰ ਤਾਂ ਖਰਾਬ ਕਰ ਸਕਦੇ ਨੇ, ਇਹਨਾਂ ਨੇ ਆਪ ਨਹੀਂ ਸਿੱਖ ਬਣਨਾ। ਰਣਜੀਤ ਸਿੰਘ ਨੇ ਸਾਰੇ ਲੋਭੀ ਸਿੱਖ ਬਣਾ ਲਏ, ਆਪ ਵੀ ਲੋਭੀ ਸੀ ਨਾ। ਬਦਲਾ ਇਸ ਗੱਲ ਦਾ ਲਿਆ ਕਿ ਉਹਨਾਂ ਨੂੰ ਰਣਜੀਤ ਸਿੰਘ ਦੇ, ਜਿਨ੍ਹਾਂ ਨੂੰ ਬਾਪ ਸੀ ਨਾ ਜਿਹੜਾ ਰਣਜੀਤ ਸਿੰਘ ਦਾ, ਮਹਾਂ ਸਿੰਘ, ਮਿਸਲ ਤਾਂ ਉਹਨੇ ਲਈ ਸੀ ਨਾ ਪਹਿਲਾਂ, ਮਿਸਲ ਤਾਂ ਉਹਨੇ ਕਾਇਮ ਕੀਤੀ ਹੈ, ਇਹਨੇ ਤਾਂ ਵਧਾਈਆਂ ਨੇ। ਉਹਦਾ ਬਾਣਾ ਲਹਾ ਲਿਆ ਸੀ ਅਕਾਲੀ ਫੂਲਾ ਸਿੰਘ ਨੇ ਵੀ ਜੇ ਮਿਸਲ ਦਾ ਰਾਜ ਕਰਨਾ ਤਾਂ ਬਾਣਾ ਲਾਹ ਦੇ, ਹੱਦ ਮੰਨ ਗਏ ਸੀ ਇਹ। ਉਹ ਬਦਲਾ ਲਿਆ ਸੀ ਇਹਨਾਂ ਨੇ, ਇਹ ਲੋਭੀਆਂ ਨੂੰ ਸਿੱਖ ਬਣਾ ਕੇ, 2 ਨੰਬਰ ਦੇ ਸਿੱਖ ਆ, 2 ਨੰਬਰ ਦੀ ਸਿੱਖੀ ਹੈ। ਉਹ ਬਾਣਾ ਤਾਂ ਉਹਨਾਂ ਨੇ ਪਾਉਣ ਨਹੀਂ ਦਿੱਤਾ ਇਹਨਾਂ ਨੂੰ। ਆਹ ਡੁਪਲੀਕੇਟ ਬਾਣਾ ਤਾਂ ਬਾਅਦ ਚ ਪਾਇਆ ਆ, ਜਦ ਇਹਨਾਂ ਨੇ ਗੁਰਦੁਆਰੇ ਲਾਏ ਨੇ ਨਾ, ਜਦ ਉਹਨਾਂ ਨੇ ਪ੍ਰਮਾਣ ਕਰਤਾ ਵੀ ਐਸੇ ਵੀ ਅਕਾਲੀ ਹੋਤੇ ਹਨ। ਨਹੀਂ ਇਹਨਾਂ ਨੂੰ ਚਾਬੀਆਂ ਨਹੀਂ ਸੀ ਮਿਲਦੀਆਂ। ਇਹਨਾਂ ਨੇ ਦੂਏ ਸਿੱਖ ਬਣਾ ਕੇ ਹੋਰ ਸਾਰੇ ਸਿੱਖ ਨੂੰ ਤਾਂ ਬਾਣਾ ਪਾਉਣ ਦੀ ਲੋੜ ਨਹੀਂ ਸੀ ਹੁੰਦੀ, ਅੰਮ੍ਰਿਤ ਛਕਣ ਦੀ ਲੋੜ ਨਹੀਂ ਸੀ ਹੁੰਦੀ ਗੁਰੂਆਂ ਵੇਲੇ। ਇਹ ਤਾਂ ਦਸਮ ਪਾਤਸ਼ਾਹ ਨੇ ਛਕਾਇਆ ਸੀ। ਗੁਰਦੁਆਰੇ ਜਾਣ ਵੇਲੇ ਕੋਈ ਲੋੜ ਨਹੀਂ ਸੀ। ਸਿੱਖ ਨੂੰ ਕੋਈ ਲੋੜ ਨਹੀਂ ਬਾਣਾ ਪਾਉਣ ਦੀ। ਇਸ ਗੁਰਦੁਆਰਾ ਇੱਕ ਸਿੱਖ ਹੈ, ਖਾਲਸਾ ਗੁਰਦੁਆਰਾ ਇੱਕ ਨਹੀਂ ਹੈ। ਸਿੱਖ ਨੂੰ ਕਿਰਪਾਨ ਪਾਉਣ ਦੀ ਕੋਈ ਲੋੜ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ। ਸਿੱਖ ਤਾਂ ਕਬੀਲ ਦੇ ਵੀ ਨੇ, ਖਾਲਸੇ ਨੂੰ ਹੈ ਬਾਣਾ ਪਾਉਣ ਦੀ ਲੋੜ। ਤਾਂ ਖਾਲਸਾ ਸਿੱਖ ਵਾਸਤੇ ਕਿਸੇ ਕਿਰਪਾਨ ਦੀ ਲੋੜ ਨਹੀਂ ਹੈ। ਹਾਂ, ਜਟਾ ਜੂਟ ਦੀ ਲੋੜ ਹੈ, ਦਾੜ੍ਹੀ ਕੇਸ ਦੀ ਲੋੜ ਹੈ, ਇਮਾਨਦਾਰੀ ਦੀ ਲੋੜ ਹੈ, ਗੁਣਾਂ ਦੀ ਲੋੜ ਹੈ, ਗੁਰਬਾਣੀ ਤੇ ਚੱਲਣ ਦੀ ਲੋੜ ਹੈ, ਗੁਰਬਾਣੀ ਨੂੰ ਮੰਨਣ ਦੀ ਲੋੜ ਹੈ। ਬਾਣਾ ਭਾਵੇਂ ਪਾਵੇ ਭਾਵੇਂ ਨਾ ਪਾਵੇ, ਮਨ ਕਰਕੇ ਸਿੱਖ ਬਣਿਆ ਉਹ। ਖਾਲਸਾ ਤਨ ਔਰ ਮਨ ਕਰਕੇ ਸਿੱਖ ਬਣਿਆ। ਮਨ ਕਰਕੇ ਪਹਿਲਾਂ, ਤਨ ਕਰਕੇ ਬਾਅਦ ਚ।
ਸਿੱਖ ਇੱਟ ਦਾ ਜਵਾਬ ਪੱਥਰ ਨਾਲ ਨਹੀਂ ਦੇ ਸਕਦਾ, ਜ਼ੁਲਮ ਸਹਿ ਸਕਦਾ। ਖਾਲਸਾ ਜ਼ੁਲਮ ਨਹੀਂ ਸਹਿ ਸਕਦਾ, ਤਲਵਾਰ ਨਾਲ ਲੜ ਸਕਦਾ। ਬਸ ਦੋਹਾਂ ਦੇ ਵਿੱਚ ਫਰਕ ਇੰਨਾ ਹੀ ਹੈ। ਉਹ ਜੇ ਕੋਈ ਦਬਾਉਂਦਾ ਉਹਨੂੰ, ਗੁਰਮਤਿ ਛੱਡ ਦੇ, ਉਹ ਜੰਗ ਵੀ ਕਰ ਸਕਦਾ, ਕਰਨਾ ਉਹਦਾ ਫਰਜ਼ ਵੀ ਬਣਦਾ। ਉਹ ਜ਼ੁਲਮ ਨਹੀਂ ਸਹਿ ਸਕਦਾ। ਸਿੱਖ ਸਹਿ ਸਕਦਾ, ਭਗਤ ਸਹਿ ਸਕਦਾ। ਸਿੱਖ ਤਾਂ ਭਗਤ ਹੈ, ਸਿੱਖ ਭਗਤ ਨੇ। ਖਾਲਸਾ ਭਗਤ ਹੈ ਤਾਂ ਭਗਤ ਵੀ, ਪਰ ਇਹਦੇ ਕੋਲ ਰਾਜਯੋਗ ਹੈ। ਸਿੱਖ ਖਾਲਸਾ ਰਾਜਾ ਯੋਗੀ ਹੈ, ਰਾਜਾ ਵੀ ਹੈ, ਯੋਗੀ ਵੀ ਹੈ, ਭਗਤ ਵੀ ਹੈ, ਰਾਜਾ ਵੀ। ਇਹ ਦੋ ਇਹਦੇ ਕੋਲ ਤਲਵਾਰ ਜੋ ਹੈ ਉਹਦੇ ਕੋਲ ਦੇ। ਉਹ ਤਾਂ ਛੇਵੇਂ ਪਾਤਸ਼ਾਹ ਨੇ ਤਲਵਾਰ ਲੈ ਲਈ ਸੀ, ਐਸੀ ਗੱਲ ਨਹੀਂ। ਪਰ ਖਾਲਸਾ ਜਾ ਕੇ ਦਸਮ ਪਾਤਸ਼ਾਹ ਨਹੀਂ, ਕਿਉਂਕਿ ਬਾਹਰਲੀ ਜਿਹੜੀ ਪਹੁੜ ਹੈ ਨਾ, ਇਹ ਬਾਹਰਲੀ ਪ੍ਰਕਿਰਿਆ। ਉਹ ਨਾਮ ਅੰਮ੍ਰਿਤ ਦਿੰਦੇ ਸੀ ਸਿਰਫ, ਇਹ ਪਹੁੜ ਨਹੀਂ ਦੇਤੀ ਨਾਲ। ਪਹੁੜ ਤਾਂ ਸਮਾਜਿਕ ਗੱਲ ਹੈ, ਇਹ ਸਮਾਜਿਕ ਪ੍ਰਕਿਰਿਆ ਹੈ, ਇਹ ਬਾਣਾ ਬਦਲਦੀ ਹੈ। ਹੁਣ ਭਗਤਾਂ ਦੀ ਬਾਣੀ ਨਾਲ ਹੈ ਸਾਡੇ ਕੋਲ, ਭਗਤਾਂ ਦਾ ਤੇ ਗੁਰੂ ਨਾਨਕ ਦਾ ਬਾਣਾ ਇੱਕ ਥੋੜੀ ਸੀ ਸਾਰਿਆਂ ਦਾ। ਦੇਸ਼ ਦੇਸ਼ ਦੇ ਪਹਿਰਾਵੇ ਹੁੰਦੇ ਨੇ, ਆਪਣੇ ਆਪਣੇ ਦੇਸ਼ ਦੇ ਪਹਿਰਾਵੇ ਅਲੱਗ ਅਲੱਗ ਹੁੰਦੇ ਨੇ। ਉਹਦਾ ਕੋਈ ਪਹਿਰਾਵੇ ਦਾ ਕੋਈ ਨਹੀਂ, ਵਿਚਾਰਧਾਰਾ ਦੀ ਗੱਲ ਹੈ। ਪਹਿਰਾਵਾ ਚਾਹੇ ਇੱਕ ਹੋਵੇ, ਜੇ ਵਿਚਾਰਧਾਰਾ ਇੱਕ ਨਾ ਹੋਵੇ, ਲੜਾਈ ਤਾਂ ਉੱਥੇ ਵੀ ਹੈ। ਲੜਾਈ ਮੁੱਕਣੀ ਵਿਚਾਰਧਾਰਾ ਇੱਕ ਹੋਏ ਤੇ, ਟਕਰਾਅ ਮੁੱਕਣਾ ਵਿਚਾਰਧਾਰਾ ਇੱਕ ਹੋਏ ਤੇ। ਹੁਣ ਬਾਣਾ ਸਾਡਾ ਇੱਕ ਹੈ, ਵਿਚਾਰਧਾਰਾ ਇੱਕ ਹੈ ਨਹੀਂ, ਟਕਰਾਅ ਹੈ, ਲੜਾਈ ਹੈ। ਲੜਾਈ ਦਾ ਕਾਰਨ ਹੈ ਕਿ ਵਿਚਾਰਧਾਰਾ ਗੁਰਮਤਿ ਦੀ ਨਹੀਂ ਅਸੀਂ ਅਪਣਾਈ, ਬਾਣਾ ਅਪਣਾ ਲਿਆ। ਬਾਣੇ ਨਾਲ ਕੀ ਫਰਕ ਪਊਗਾ? ਮੁਸਲਮਾਨਾਂ ਦੇ ਵੀ ਬਾਣਾ ਇੱਕ ਹੈ, ਵਿਚਾਰਧਾਰਾ ਇੱਕ ਹੈ ਨਹੀਂ। ਟਕਰਾਅ ਜਦ ਹੋਣਾ ਖਤਮ, ਵਿਚਾਰਧਾਰਾ ਅਡਾਪਟ ਕਰੇ ਤੇ ਹੋਣਾ। ਵਿਚਾਰਧਾਰਾ ਗੁਰਮਤਿ ਹੈ, ਗੁਰਮਤਿ ਤੇ ਅਸੀਂ ਚੱਲਦੇ ਨਹੀਂ, ਸਿੱਖ ਬਣੀ ਜਾਂਦੇ, ਤਲਵਾਰਾਂ ਆਪਸ ਵਿੱਚ ਖਿੱਚੀਆਂ ਪਈਆਂ ਨੇ। ਐਸੀ ਸਿੱਖੀ ਤੇ ਕੀ ਲੈਣਾ? ਇਹ ਤਾਂ ਸਿੱਖੀ ਬਦਨਾਮ ਕਰਨ ਵਾਲੀ ਗੱਲ ਹੈ। ਇਹੋ ਜਿਹੇ ਸਿੱਖਾਂ ਦੇ ਕੀ ਕਰਾਉਣਾ ਜਿਹੜੇ ਸਿੱਖੀ ਨੂੰ ਬਦਨਾਮ ਕਰ ਦੇਣ। ਇਹ ਰਣਜੀਤ ਸਿੰਘ ਦੀ ਕਾਢ ਸੀ। ਦਸਮ ਪਾਤਸ਼ਾਹ ਨੇ ਤਾਂ ਕਿਹਾ ਸੀ ਛਾਂਟ ਕੇ ਲਿਓ, ਤਲਵਾਰ ਕੱਢ ਕੇ ਕਿਹੋ ਵੀ ਸਿਰ ਲੈਣਾ ਪਹਿਲਾਂ, ਜੇ ਦੇਣਾ ਤਾਂ ਆ ਜਾ, ਨਹੀਂ ਤਾਂ ਜਾ ਘਰ ਨੂੰ। ਸਾਨੂੰ ਸਿੱਖਾਂ ਦੀ ਲੋੜ ਨਹੀਂ ਹੈ ਬਹੁਤਿਆਂ ਦੀ, ਬਹੁਤੇ ਨਹੀਂ ਇਕੱਠੇ ਕਰੀਦੇ ਹੁੰਦੇ ਕਿਸੇ ਧਰਮ। ਜਿੰਨੇ ਧਰਮ ਜ਼ਿਆਦਾ, ਜੇ ਤਾਂ ਕਿਸੇ ਨੇ ਵਿਚਾਰਧਾਰਾ ਤੇ ਲਿਆਉਣੇ ਹੋਣ, ਫਿਰ ਤਾਂ ਥੋੜੇ ਰੱਖੀਦੇ ਹੁੰਦੇ ਨੇ। ਜਣੇ ਖਣੇ ਨੂੰ ਤਾਂ ਸਕੂਲਾਂ ਵਾਲੇ ਭਰਤੀ ਨਹੀਂ ਕਰਦੇ, ਸਕੂਲ ਵਾਲੇ ਨਹੀਂ ਲੈਂਦੇ ਕਮਜ਼ੋਰਾਂ ਨੂੰ, ਕਹਿੰਦੇ ਅਸੀਂ ਆਪਣੇ ਸਕੂਲ ਦੀ ਬਦਨਾਮੀ ਕਰਾਉਣੀ ਹੈ ਤਾਂ ਸਾਰੇ ਫੇਲ ਹੋ ਜਾਣਗੇ। ਉਹ ਵੀ ਟੌਪਰਾਂ ਨੂੰ ਲੈਂਦੇ ਨੇ ਇਮਤਿਹਾਨ ਲੈ ਕੇ, ਇਹ ਹਰੇਕ ਨੂੰ ਭਰਤੀ ਕਰੀ ਜਾਂਦੇ ਨੇ। ਕਿਉਂ ਕਰਦੇ ਨੇ? ਇਹਨਾਂ ਨੂੰ ਚਾਹੀਦੀ ਹੈ ਫੀਸ। ਪਾਸ ਤਾਂ ਕਿਸੇ ਨੂੰ ਨਾ ਇਹਨਾਂ ਨੇ ਆਪ ਹੋਣੇ ਨਾ ਕਿਸੇ ਨੂੰ। ਪਾਸ ਹੋਣ ਦਾ ਤਾਂ ਮਤਲਬ ਹੀ ਨਹੀਂ, ਪੜ੍ਹਾਈ ਦਾ ਤਾਂ ਮਤਲਬ ਹੀ ਨਹੀਂ ਹੈ। ਗੁਰਮਤਿ ਕੀ ਹੈ, ਕੀ ਕਿਸੇ ਨੇ ਸਿੱਖ ਬਣਨਾ ਨਹੀਂ ਬਣਨਾ, ਇਹ ਵਿਸ਼ਾ ਨਹੀਂ ਹੈ ਸਾਡਾ। ਸਾਡਾ ਵਿਸ਼ਾ ਸਿਰਫ ਕੀ ਹੈ ਕਿ ਸਾਡੀ ਤਾਦਾਦ ਕਿੰਨੀ ਹੈ, ਸਾਡੇ ਕੋਲ ਵੋਟਾਂ ਕਿੰਨੀਆਂ ਨੇ, ਸਾਡੇ ਕੋਲ ਗੋਲਕ ਕਿੰਨੀ ਹੈ। ਇਹ ਤਾਂ ਸਾਰਾ ਵਿਸ਼ਾ ਹੀ ਗੁਰਮਤਿ ਤੇ ਉਲਟ ਹੋ ਗਿਆ। ਇਹ ਤਾਂ ਗੁਰਮਤਿ ਤੇ ਸਾਰਾ ਸਾਡਾ ਅੱਜ ਦਾ ਮੁੱਦਾ ਜਿਹੜਾ ਹੈਗਾ, ਗੁਰਮਤਿ ਵਾਲਾ ਮੁੱਦਾ ਹੀ ਕੋਈ ਨਹੀਂ ਰਿਹਾ। ਫਿਰ ਸਿੱਖੀ ਭਾਲਦੇ ਹੋ ਤੁਸੀਂ, ਸਿੱਖੀ ਤਾਂ ਤੁਸੀਂ ਆਪ ਖਤਮ ਕੀਤੀ ਹੈ ਔਰ ਕਰ ਰਹੇ ਹੋ ਆਪ ਖਤਮ। ਸਿੱਖੀ ਦਾ ਮਾਰਗ ਨਹੀਂ ਹੈ, ਸਿੱਖੀ ਦਾ ਮਾਰਗ ਹੈ ਛਾਂਟ ਛਾਂਟ ਕੇ ਕੱਢ ਦੋ। ਹੁਣ ਉਤਰੋ ਵੀ ਜਹਾਜ਼ ਚੋਂ ਤੁਸੀਂ ਸਾਰੇ, ਤੁਸੀਂ ਡੁਬੋਣਾ ਹੈ ਜਹਾਜ਼ ਸਾਡਾ। ਜਿਹੜਾ ਕੋਈ ਕਾਬਲ ਹੈ ਬੈਠਾ ਰਹੋ, ਜਿਹਨੇ ਬਾਣੀ ਮੰਨਣੀ ਹੈ ਉਹ ਸਿੱਖ ਰਹੋ, ਜੇ ਨਹੀਂ ਮੰਨਣੀ ਘਰ ਨੂੰ ਜਾਓ, ਕੰਮ ਕਰੋ, ਟਾਈਮ ਵੇਸਟ ਨਾ ਕਰੋ ਇੱਥੇ, ਨਾ ਚੜਾਇਆ ਕਰੋ ਪੈਸੇ ਗੁਰਦੁਆਰੇ। ਕਿਉਂ ਜੇਬ ਖਾਲੀ ਕਰਦੇ ਹੋ? ਇੱਥੋਂ ਨਹੀਂ ਕੁਝ ਮਿਲਦਾ ਹੈ ਚੜਾਏ ਤੇ। ਨਿਆਣਿਆਂ ਨੂੰ ਖਰਚ ਕਰ ਲਓ ਆਪਣੇ ਤੇ, ਆਪੇ ਕਰ ਲਓ ਦਾਨ, ਉਹ ਆਪੇ ਕਰ ਲਓ। ਉਹਦੇ ਨਾਲ ਚੰਗਾ ਤੁਸੀਂ ਗੁਰਬਾਣੀ ਦਾ ਕੋਈ ਇੱਕ ਸ਼ਬਦ ਮੰਨ ਲਓ, ਉਹ ਚੰਗਾ ਹੈ ਪੈਸੇ ਪੂਸੇ ਦੇਣ ਨੂੰ। ਗੁਰੂ ਖਰੀਦਿਆ ਨਹੀਂ ਜਾ ਸਕਦਾ। ਇਹ ਸਿੱਖੀ ਖਰੀਦ ਕੇ ਨਹੀਂ ਮਿਲਦੀ ਹੈ, ਜ਼ਿਆਦਾ ਪੈਸੇ ਚੜ੍ਹਦੇ ਨਹੀਂ ਮਿਲਦੀ। ਸਿੱਖੀ ਮਿਲਦੀ ਹੈ ਮਨ ਦੇ ਮੰਨਣ ਨਾਲ। ਉਹ ਤਾਂ ਤਨ ਮਨ ਧਨ ਸਭ ਸੌਂਪ ਗੁਰ ਕੋ ਹੈ। ਐ ਕਿਵੇਂ ਦੇ ਦੋਗੇ ਤੁਸੀਂ? ਦੇ ਦੋਗੇ? ਉਹ ਗੱਲ ਹੋਰ ਹੈ, ਹੋਰ ਹੈ। ਲੇਕਿਨ ਸਾਡਾ ਮੁੱਦਾ ਸਿੱਖੀ ਨਹੀਂ ਹੈ। ਜੇ ਹੋਰ ਮੱਤਾਂ ਨੇ ਉਹ ਜਿਹੇ ਸਾਡਾ ਮੁੱਦਾ। ਉਹ ਸਾਡੀ ਮੱਤ ਔਰ ਹੋਰ ਮੱਤਾਂ ਦਾ, ਸਾਡੀ ਤਾਂ ਮੱਤੇ ਨਿਆਰੀ ਸੀ। ਇਹ ਤਾਂ ਨਿਆਰਾ ਪੰਥ ਹੈ, ਖਾਲਸਾ ਹੀ ਨਿਆਰਾ। ਨਿਆਰਾਪਣ ਕੀ ਹੈ ਫਿਰ ਸਾਡੇ ਕੋਲ? ਸਾਨੂੰ ਇਹ ਦੱਸਣਾ ਹੋਊ, ਜੇ ਸਾਡੀ ਸਿੱਖੀ ਠੀਕ ਹੈ ਚਲੋ ਮੰਨਦੇ ਹਾਂ। ਜੇ ਕੋਈ ਕਹਿੰਦਾ ਠੀਕ ਹੈ ਸਿੱਖੀ ਜੋ ਹੈ, ਤਾਂ ਉਹ ਦੱਸੇ ਨਿਆਰਾਪਣ ਕੀ ਹੈ ਦੂਜੇ ਮਤਾਂ ਦਾ। ਜੇ ਨਹੀਂ ਹੈ ਤਾਂ ਕਿਉਂ ਨਹੀਂ ਹੈ ਨਿਆਰਾਪਣ? ਕਿਉਂਕਿ ਨਿਆਰਾਪਣ ਇਹ ਹੈ ਇੱਕ ਹੈ, ਇਹਨੇ ਆਪਣਾ ਮੂਲ ਪਛਾਣਨਾ ਸਿੱਖ ਨੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸਾਡਾ ਮੁੱਦਾ ਮੂਲ ਪਛਾਣਨ ਦਾ ਹੈ, ਜੇ ਮੂਲ ਨਹੀਂ ਪਛਾਣਨਾ ਫਿਰ ਸਿੱਖੀ ਨਹੀਂ ਹੈ।
ਫਿਰ ਕੀ ਪਛਾਣਨਾ? ਸਿੱਖ ਬਣ ਕੇ ਕੀ ਲੈਣਾ ਫਿਰ? ਜੇ ਮੂਲ ਨਹੀਂ ਪਛਾਣਨਾ ਆਪਣਾ, ਤਾਂ ਸਿੱਖ ਬਣਨ ਦਾ ਤੁਹਾਡਾ ਅਸਲ 'ਚ ਮੁੱਦਾ ਕੀ ਹੈ, ਲੋੜ ਕੀ ਹੈ ਸਿੱਖ ਬਣਨ ਦੀ? ਤੂੰ ਦੱਸੋ ਵੀ ਤੂੰ ਸਿੱਖ ਕਿਉਂ ਬਣਦਾ ਹੈ? ਸਿੱਖਾਂ ਦੀ ਤਾਦਾਦ ਘੱਟ ਹੈ ਵਰਲਡ ਵਿੱਚ, ਤੂੰ ਈਸਾਈ ਬਣ ਜਾ ਫਿਰ। ਜੇ ਤਾਦਾਦ ਵਧਣ ਦੇ ਵੱਲ ਜਾਣਾ, ਈਸਾਈਆਂ ਦੀ ਤਾਦਾਦ ਬਥੇਰੀ ਹੈ, ਮੁਸਲਮਾਨਾਂ ਦੀ ਬਥੇਰੀ ਹੈ ਤਾਦਾਦ। ਜੇ ਤਾਦਾਦ ਵਾਲੇ ਪਾਸੇ ਜਾਣਾ, ਜਿਨ੍ਹਾਂ ਦੀ ਤਾਦਾਦ ਜ਼ਿਆਦਾ ਉਹਨਾਂ ਜਾ ਵੜੋ, ਛੱਡ ਦਿਓ ਸਿੱਖੀ ਨੂੰ। ਇਹਨਾਂ ਦੀ ਤਾਦਾਦ ਨਹੀਂ ਵਧਣੀ, ਦੂਜਿਆਂ ਨੇ ਵਧਣ ਨਹੀਂ ਦੇਣੀ। ਬਦਨਾਮ ਜਿਹੜਾ ਮਤ ਬਦਨਾਮ ਹੋ ਜਾਏ, ਉਹ 'ਚ ਨਹੀਂ ਕੋਈ ਵੜਦਾ ਹੁੰਦਾ। ਇਹ ਤਾਂ ਬਦਨਾਮ ਕਰਤਾ ਇਹਨੂੰ। ਇਹ ਤਾਂ ਕੁਝ ਹੋਰ ਮੁੱਦਾ ਹੈ ਧਰਮ ਦਾ। ਬਾਕੀ ਧਰਮਾਂ ਦਾ ਮੁੱਦਾ ਵਰਲਡ ਤੇ ਕਬਜ਼ਾ ਕਰਨਾ, ਸਾਡਾ ਵਰਲਡ ਤੇ ਕਬਜ਼ਾ ਕਰਨਾ ਮੁੱਦਾ ਨਹੀਂ ਹੈ। ਇਸਲਾਮ ਆਇਆ, ਇਸਲਾਮ ਸਾਰੀ ਦੁਨੀਆ 'ਚ ਫੈਲਾ ਦੇਣਾ ਤਲਵਾਰ ਦੇ ਜ਼ੋਰ ਨਾਲ। ਇਸਲਾਮ ਨਹੀਂ ਫੈਲਿਆ, ਇਸਲਾਮ ਤਾਂ ਇਮਾਨ ਤਾਂ ਉਹਨਾਂ ਆਪਣੇ ਕੋਲ ਨਹੀਂ ਰਿਹਾ। ਇਸਲਾਮ ਦਾ ਮਤਲਬ ਇਮਾਨ, ਇਮਾਨ ਤਾਂ ਉਦੋਂ ਹੀ ਖਤਮ ਹੋ ਗਿਆ ਜਦੋਂ ਹੁਸਨ ਹੁਸੈਨ ਤੇ ਹਮਲਾ ਕਰਤਾ। ਇਮਾਨ ਤਾਂ ਉਦੋਂ ਹੀ ਖਤਮ ਹੋ ਗਿਆ। ਹੁਣ ਉਹ ਕਹਿੰਦੇ ਨੇ ਹਮਲਾ, ਉਹ ਇਮਾਨ ਤੇ ਆ ਕੇ ਬਈ ਜੰਗ ਬੰਦ ਹੋ ਗਈ, ਸ਼ਾਮ ਦਾ ਟਾਈਮ। ਉਹਨਾਂ ਨੇ ਕਿਹਾ ਵੀ ਜੰਗ ਚਾਰੋ, ਪਿਆਰ 'ਚ ਸਭ ਕੁਝ ਜਾਇਜ਼ ਹੈ। ਜਿਹੜੇ ਲੋਕ ਇਹ ਮੰਨਦੇ ਨੇ everything is fair in war and love, ਉਹ ਧਾਰਮਿਕ ਬੰਦੇ ਨਹੀਂ ਹੈ। ਜਿਹੜੇ ਧਰਮ ਨੇ ਇਹ ਗੱਲ ਮੰਨ ਲਈ ਕਿ ਜੰਗ 'ਚ ਕੁਝ ਵੀ ਜਾਇਜ਼ ਹੈ, ਉਹ ਧਰਮ ਨਹੀਂ ਰਿਹਾ, ਉਹ ਧਰਮ ਨਹੀਂ ਰਿਹਾ। ਇੱਕ ਗੱਲ ਮੰਨਣ ਨਾਲ ਧਰਮ ਧਰਮ ਰਹਿੰਦਾ ਹੀ ਨਹੀਂ। ਤਾਂ ਧੋਖਾ ਬਣ ਗਿਆ ਫਿਰ, ਤਾਂ ਧੋਖਾ ਬਣ ਗਿਆ। ਧੋਖਾ ਤੁਹਾਡੇ ਨਾਲ ਹੋਇਆ ਨਹੀਂ ਅਨੰਦਪੁਰ ਸਾਹਿਬ, ਧੋਖਾ ਹੀ ਹੋਇਆ। ਦੂਜਿਆਂ ਨੂੰ ਤੁਸੀਂ ਧਰਮ ਮੰਨੋਗੇ ਜਿਹਨੇ ਧੋਖਾ ਕੀਤਾ? ਧੋਖੇਬਾਜ਼ ਆਦਮੀ ਧਾਰਮਿਕ ਨਹੀਂ ਹੁੰਦਾ। ਧਰਮ ਜਿਹੜਾ ਧੋਖਾ ਕਰੇ ਉਹ ਧਰਮ ਨਹੀਂ ਰਹਿੰਦਾ ਫਿਰ। ਤਾਂ ਔਰੰਗਜ਼ੇਬ ਨੂੰ ਕਿਹਾ ਦਸਮ ਪਾਤਸ਼ਾਹ ਨੇ, ਤੇਰਾ ਧਰਮ ਨਹੀਂ ਰਿਹਾ, ਮੇਰਾ ਰਹਿ ਗਿਆ, ਮੈਂ ਧੋਖਾ ਨਹੀਂ ਕੀਤਾ। ਧੋਖਾ ਖਾਧਾ ਮੈਂ ਕੀਤਾ ਨਹੀਂ, ਧੋਖਾ ਮੈਂ ਖਾਧਾ, ਐਤਬਾਰ ਕੀਤਾ ਝੂਠੇ ਦਾ, ਧੋਖਾ ਦਿੱਤਾ ਨਹੀਂ। ਤੁਸੀਂ ਧੋਖਾ ਦਿੱਤਾ। ਬੜਾ ਪਿੰਚ ਹੋਇਆ ਔਰੰਗਜ਼ੇਬ ਨੂੰ, ਲੈ ਕੇ ਬਹਿ ਗਈ ਉਹਨੂੰ ਇਹ ਗੱਲ। ਬਹੁਤ ਮਾੜਾ ਹੋਇਆ, ਦਿਲੋਂ ਨਹੀਂ ਸੀ ਚਾਹੁੰਦਾ ਔਰੰਗਜ਼ੇਬ ਬਿਲਕੁਲ ਵੀ। ਇਹਨਾਂ ਨੂੰ ਹਜ਼ਾਰ ਦਰਜੇ ਚੰਗਾ ਸੀ ਸਾਰਿਆਂ ਨੂੰ। ਅੱਜ ਦੇ ਤਾਂ ਸਿੱਖਾਂ ਨਾਲੋਂ ਵੀ ਚੰਗਾ ਸੀ ਔਰੰਗਜ਼ੇਬ, ਐਵੇਂ ਚਾਹੇ ਜਿੰਨਾ ਮਰਜ਼ੀ ਰੌਲਾ ਪਾਈ ਜਾਣ ਇਹ।
ਜਿਹੜਾ ਤਿਆਰ ਹੋ ਗਿਆ ਵੀ ਮੈਂ ਨੰਗੇ ਪੈਰੀਂ ਬਿਨਾਂ ਹਥਿਆਰ ਤੇ ਦਸਮ ਪਾਤਸ਼ਾਹ ਕੋਲ ਜਾਊਂਗਾ, ਮੈਨੂੰ ਜਾਣਾ ਚਾਹੀਦਾ, ਚਾਹੇ ਮੈਨੂੰ ਕਤਲ ਕਰ ਦੇਵੇ, ਕੀ ਫਰਕ ਪਊ, ਗੁੰਡੇ ਹੈਗੇ ਮੇਰੇ, ਰਾਜ ਤਾਂ ਮੇਰਾ ਹੀ ਰਹਿਣਾ, ਕਤਲ ਕਰ ਦੂੰ ਫਿਰ ਕਿਉਂ, ਮੇਰੀ ਇਹ ਉਤਰ ਜੂਗੀ, ਜੇ ਮੈਨੂੰ ਕਤਲ ਕਰ ਦੇਵੇ ਮੇਰਾ ਕਲੰਕ ਉਤਰ ਜੂਗਾ। ਕਲੰਕ ਲੈ ਕੇ ਮਰਨਾ ਨਹੀਂ ਸੀ ਚਾਹੁੰਦਾ। ਉਹਦਾ ਜਿਹੜੇ ਵਿੱਚ ਜਿਨ੍ਹਾਂ ਨੇ ਕੀਤਾ ਸੀ ਸ਼ਰਾਰਤ, ਹਮਲਾ ਕੀਤਾ ਸੀ ਔਰੰਗਜ਼ੇਬ ਦੇ ਨਾ ਚਾਹੁੰਦੇ, ਉਹ ਕਹਿੰਦੇ ਵੀ ਜੇ ਦੋਏ ਮਿਲ ਗਏ ਸਾਡੀ ਆਫਤ ਆ ਜੂਗੀ, ਸਾਡੀ ਸ਼ਾਮਤ ਆ ਜੂਗੀ। ਬਾਈ ਧਾਰੀਆਂ ਦੀ ਵੀ ਸ਼ਾਮਤ ਆ ਜਾਣੀ ਸੀ, ਬਜੀਦੇ ਦੀ ਸ਼ਾਮਤ ਆ ਜਾਣੀ ਸੀ, ਉਹ ਕੱਟੜਵਾਦੀਆਂ ਦੀ ਸ਼ਾਮਤ ਆ ਜਾਣੀ ਸੀ। ਔਰੰਗਜ਼ੇਬ ਦਾ ਛੋਟਾ ਮੁੰਡਾ ਉਹਨਾਂ ਦੇ ਨਾਲ ਸੀ, ਕੱਟੜਵਾਦੀਆਂ ਦੇ ਨਾਲ। ਤਾਂ ਫਿਰ ਉਹਦੇ ਨਾਲ ਕਿਹਾ ਵੀ ਇਹਨੂੰ ਜਾਣ ਨਾ ਦਿਓ। ਬਹਾਦਰ ਸ਼ਾਹ ਦੋਇਆਂ ਨਾਲ ਸੀ, ਉਦਾਰਵਾਦੀ ਸੀ, ਉਹ ਕੱਟੜਵਾਦੀ ਸੀ। ਉਹਨੂੰ ਇਹ ਚਾਹੁੰਦੇ ਸੀ ਲਿਆਉਣਾ ਉਹ ਕੱਟੜਵਾਦੀ, ਇਹਨੂੰ ਲਿਆਓ ਫਿਰ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਮੁਸਲਮਾਨ ਬਣਾਵਾਂਗੇ ਸਾਰਿਆਂ ਨੂੰ ਸਖਤੀ ਕਰਕੇ। ਇਹ ਤਾਂ ਅੰਦਰਲੀਆਂ ਗੱਲਾਂ ਨੇ ਸਾਰੀਆਂ। ਜਦੋਂ ਇੱਕ ਥੋੜੀ ਜਿਹੀ ਗੱਲ ਕਰਨ ਨਾਲ ਧੋਖਾ ਕੀਤਾ, ਨਿਯਮ ਸੀ ਜਦੋਂ ਹਥਿਆਰ ਮੁੱਕ ਜਾਣ, ਕੇਸ ਖੁੱਲ ਜਾਣ, ਰਾਤ ਹੋ ਜਵੇ ਜਾਂ ਕਿਸੇ ਦਾ ਰਥ ਟੁੱਟ ਜਵੇ, ਰਥ ਫਸ ਜਵੇ, ਫਿਰ ਉਹ ਤੇ ਵਾਰ ਨਹੀਂ ਕਰਨਾ। ਜਦੋਂ ਕਹਿ ਵੀ ਭਾਈ ਹੁਣ ਇੰਨਾ ਚਿਰ ਵਾਸਤੇ ਜੰਗ ਬੰਦ ਹੈ, ਮੈਂ ਆਹ ਕੰਮ ਐ ਹੋ ਗਿਆ, ਉਹਦੇ ਬਾਅਦ ਫਿਰ ਮੈਂ ਤਿਆਰ ਹੋ ਜੂ, ਫਿਰ ਹਮਲਾ ਕਰਨਾ। ਕਰਨ ਦਾ ਰਥ ਫਸ ਗਿਆ ਭਈਆ, ਉਹ ਕੱਢਣ ਲੱਗਿਆ, ਜੰਗ ਬੰਦ ਹੋ ਗਈ। ਜਦੋਂ ਕੱਢਣ ਲੱਗਿਆ ਉਹਨੇ ਉਕਸਾ ਕੇ ਅਰਜਨ ਤੇ ਤੀਰ ਮਰਾਤਾ ਕ੍ਰਿਸ਼ਨ ਨੇ। ਕੀ ਧਰਮ ਰਹਿ ਗਿਆ ਫਿਰ ਇਹ? ਜਿਹੜੇ ਧਰਮ ਨੂੰ ਇਹ ਚੀਜ਼ਾਂ ਵਿਰਸੇ 'ਚ ਮਿਲੀਆਂ ਹੋਣ, ਉਹਨਾਂ ਨੇ ਗਊ ਦੀ ਕਸਮ ਖਾ ਕੇ ਉਹ ਕਰਨਾ ਹੀ ਸੀ ਕੰਮ। ਉਹਨਾਂ ਦਾ ਪ੍ਰਮਾਣ ਸੀ ਇਹ ਗੱਲ। ਉਹਨਾਂ ਦੇ ਧਰਮ 'ਚ ਹੈ ਧੋਖਾ ਕਰਨਾ। ਸਾਨੂੰ ਨਹੀਂ ਇਜਾਜ਼ਤ, ਸਿੱਖਾਂ ਨੂੰ ਇਜਾਜ਼ਤ ਨਹੀਂ ਹੈ ਇਹ ਗੱਲ ਦੀ, ਧੋਖਾ ਕਰਨਾ ਸਾਨੂੰ ਇਜਾਜ਼ਤ ਨਹੀਂ ਹੈ। ਕੋਈ ਕਰੇ, ਕਰਦਾ ਰਹੇ, ਅਸੀਂ ਨਹੀਂ ਕਰਨਾ। ਜਿਹਨੇ ਸਾਡਾ ਧੋਖਾ ਕੀਤਾ ਉਹਦੇ ਨਾਲ ਵੀ ਨਹੀਂ ਕਰਨਾ ਅਸੀਂ। ਸੱਚ ਕਾਹਦਾ ਹੋਇਆ? ਸੱਚ ਕਾਹਦਾ ਹੋਇਆ? ਅਸੀਂ ਨਹੀਂ ਕਿਸੇ ਨਾਲ ਕਰਨਾ ਧੋਖਾ, ਕੋਈ ਕਰਦਾ ਰਹੇ। ਅਸੀਂ ਨਹੀਂ ਕਿਸੇ ਨੂੰ ਬੈਰੀ ਸਮਝਣਾ, ਕੋਈ ਸਮਝਦਾ ਰਹੇ। ਅਸੀਂ ਨਹੀਂ ਕਿਸੇ ਨੂੰ ਬਗਾਨਾ ਸਮਝਣਾ, ਕੋਈ ਸਮਝਦਾ ਰਹੇ। ਆਪੇ ਹਟ ਜੂ। ਜੇ ਅਸੀਂ ਸੱਚੇ, ਆਪੇ ਹਟ ਜੂਗਾ। ਭਗਤਾਂ ਨੇ ਇਹੀ ਕੰਮ ਕੀਤਾ ਹੈ। ਸਾਰੀ ਦੁਨੀਆ ਨੇ ਭਗਤਾਂ ਦਾ ਵਿਰੋਧ ਕੀਤਾ, ਸਾਰੇ ਤਲੂਏ ਚੜਦੇ ਨੇ ਭਗਤਾਂ ਦੇ।
ਕਿਉਂ? ਉਹ ਨਹੀਂ ਆਪਣੇ ਡੋਲੇ, ਆਪਣੇ ਰਾਹ ਚੱਲਦੇ ਰਹੇ। ਹਾਥੀ ਆਪਣੇ ਰਾਹ ਚੱਲਦਾ ਰਿਹਾ, ਕੁੱਤੇ ਭੌਂਕਦੇ ਰਹੇ, ਹਾਥੀ ਨਿਕਲ ਗਿਆ। ਅਸੀਂ ਨਹੀਂ ਕਰ ਸਕਦੇ। ਪਰ ਕਰੇ ਕੌਣ? ਇਹ ਦੁਨਿਆਵੀ ਆਦਮੀ ਕਿਵੇਂ? ਦੁਨਿਆਵੀ ਆਦਮੀ ਦਾ ਧਰਮ ਨਹੀਂ ਹੈ। ਦੁਨਿਆਵੀ ਆਦਮੀ ਦਾ ਕੋਈ ਵੀ ਧਰਮ ਨਹੀਂ ਹੁੰਦਾ। ਜਿਹੜਾ ਧਾਰਮਿਕ ਆਦਮੀ ਉਹ ਦੁਨਿਆਵੀ ਨਹੀਂ ਰਹਿੰਦਾ ਹੁੰਦਾ। ਜੇ ਦੁਨਿਆਵੀ ਹੈ ਤਾਂ ਧਾਰਮਿਕ ਨਹੀਂ ਹੁੰਦਾ। ਜੇ ਲੋਭੀ ਹੈ ਧਾਰਮਿਕ ਨਹੀਂ ਹੈ। ਜੇ ਲੋਭੀ ਨਹੀਂ ਹੈ ਤਾਂ ਦੁਨਿਆਵੀ ਨਹੀਂ ਹੈ। ਦੁਨਿਆਵੀ ਕਿਵੇਂ ਰਹਿ ਜੂਗਾ? ਇਹ ਦੋਹਾਂ ਦਾ ਭਗਤਾਂ ਤੇ ਸਹਿਸਾਰੀਆਂ
ਜੋੜ ਕਦੇ ਨਾ
ਜਿਹੜਾ ਲੋਭੀ ਨਹੀਂ ਉਹ ਭਗਤ ਹੈ, ਉਹ ਦੁਨਿਆਵੀ ਨਹੀਂ ਹੈ, ਸੰਸਾਰੀ ਨਹੀਂ ਹੈ। ਫਿਰ ਭਗਤਾਂ ਤੇ ਸਹਿਸਾਰੀਆਂ ਜੋੜ ਕਦੇ ਨਾ ਆਇਆ।
ਆਏ।
ਬਾਣੀ ਪੜ੍ਹਨ ਦੀ ਨਹੀਂ, ਬਾਣੀ ਮੰਨਣ ਦੀ ਹੈ। ਇਹ ਤਾਂ ਅਸੀਂ ਪ੍ਰਚਾਰ ਹੀ ਨਹੀਂ ਕਰਦੇ। ਜੇ ਪ੍ਰਚਾਰ ਕਰੀਏ ਸਾਡੇ ਖਿਲਾਫ ਜਾਂਦਾ। ਅਸਲ 'ਚ ਇਹਨਾਂ ਗੱਲਾਂ ਦਾ ਪ੍ਰਚਾਰ ਤਾਂ ਨਹੀਂ ਕਰਦੇ ਸਿੱਖ, ਇਹਨਾਂ ਦੇ ਖਿਲਾਫ ਜਾਂਦੀ ਹੈ। ਜਦ ਲੋਕ ਪੜ੍ਹਦੇ ਨੇ ਇਹਨਾਂ ਗੱਲਾਂ ਨੂੰ, ਫਿਰ ਉਹ ਦਬੀ ਜ਼ਬਾਨ ਨਾਲ ਕਹਿੰਦੇ ਨੇ ਯਾਰ ਸਿੱਖੀ ਤਾਂ ਬਹੁਤ ਉੱਚੀ ਗੱਲ ਹੈ, ਪਰ ਇਹ ਕੀ ਕਰਦੇ ਨੇ? ਹੁਣ ਇਹਨਾਂ ਦੇ ਭਰੰਡਾਂ ਦੇ ਖੱਖਰ ਨੂੰ ਛੇੜਨ ਹੋ ਵੀ ਗਲ ਪੈ ਜਾਣਗੇ। ਤਾਂ ਜੇ ਕਹਿ ਤੁਸੀਂ ਕੀ ਕਰਦੇ ਹੋ, ਸਾਡੇ ਗਲ ਪੈ ਜਾਣਗੇ ਵੀ ਤੁਸੀਂ ਵੀ ਤਾਂ ਐਵੇਂ ਕਰਦੇ ਹੋ। ਐਂ ਕਹਿਣਾ, ਐ ਨਹੀਂ ਕਹਿਣਾ ਇਹਨਾਂ ਨੇ ਵੀ ਅਸੀਂ ਸਾਡੇ ਕਹਿੰਦਾ ਤੁਸੀਂ ਕਰਦੇ ਹੋ ਅਸੀਂ ਨਾ ਕਰੀਏ। ਆ ਜਵਾਬ ਦੇ ਦੇਣਗੇ। ਉਹ ਕਰਦੇ ਹੀ ਨੇ ਵਿਚਾਰੇ, ਉਹਨਾਂ ਵਰਗੇ ਹੀ ਹੋ ਗਏ। ਸਿੱਖੀ ਛੱਡਤੀ, ਦੁਨਿਆਵੀਆਂ ਵਰਗੇ ਹੋ ਗਏ। ਇਹਨਾਂ ਦੇ ਜਿਹੜੇ ਨੇ ਨਾ
ਲੰਗਦਾ
ਆ ਲੇਖਕ ਕੁਛ ਇਹਨਾਂ ਦੇ ਵਿਦਵਾਨ, ਉਹ ਵੀ ਇਹਨਾਂ ਦੇ ਕਲਮ ਵਾਹੁੰਦੇ ਨੇ। ਉਹ ਜੀ ਦੁਨਿਆਵੀ ਆਦਮੀ ਵਾਸਤੇ ਸਿੱਖੀ ਤੇ ਭਰੋਸਾ ਕਰਨਾ ਸਿਆਸਤਦਾਨਾਂ ਤੇ ਵੀ ਸਿੱਖ, ਉਹ ਤਾਂ ਮੁਸ਼ਕਲ ਗੱਲ ਹੈ। ਦੂਜੇ ਵੀ ਤਾਂ ਇਹੋ ਜਿਹੇ ਨੇ ਵੀ ਸਿੱਖੀ ਦੇ ਨਾਂ ਤੇ ਵੋਟਾਂ ਕਿਉਂ ਮੰਗਦੇ ਨੇ? ਉਹ ਧਰਮ ਦੇ ਨਾਂ ਤੇ ਮੰਗਦੇ ਨੇ ਵੋਟਾਂ। ਜਿਵੇਂ ਉਹ ਮੰਗਦੇ ਨੇ ਉਵੇਂ ਇਹ ਮੰਗਣ। ਵੋਟਾਂ ਲੈਣ ਨੂੰ ਸਿੱਖੀ ਦੇ ਨਾਂ ਤੇ, ਚੱਲਣ ਨੂੰ ਨਹੀਂ ਜੀ, ਚੱਲਣਾ ਤਾਂ ਔਖਾ। ਤੇ ਵੋਟਾਂ ਨਾ ਮੰਗੋ। ਕਾਂਗਰਸ ਵਾਲੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ, ਕਮਿਊਨਿਸਟ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ। ਜਿਵੇਂ ਉਹ ਮੰਗਦੇ ਨੇ ਉਵੇਂ ਤੁਸੀਂ ਮੰਗੋ। ਜੇ ਸਿੱਖੀ ਦੇ ਨਾਂ ਤੇ ਵੋਟਾਂ ਮੰਗਣੀਆਂ ਤਾਂ ਸਿੱਖੀ ਦੇ ਚ ਪਹਿਰਾ ਦਿਓ, ਨਾ ਉਹਦੇ ਨਾਲ ਵੋਟਾਂ ਮੰਗੋ। ਵੋਟਾਂ ਵਾਸਤੇ ਸਿੱਖੀ, ਚੱਲਣ ਵਾਸਤੇ ਨਹੀਂ ਜੀ, ਔਖਾ ਫਿਰ ਤੇ ਸਿੱਧੀ ਬੇਈਮਾਨੀ ਹੈ, ਤਾਂ ਸਿੱਧੀ ਬੇਈਮਾਨੀ।
ਫਿਰ ਗੁਰੂ ਚੱਲ ਨਹੀਂ ਹੁੰਦਾ ਜਾਂ ਨਹੀਂ ਚੱਲ ਸਕਦੇ। ਇਸ ਕਰਕੇ ਪਹਿਲਾਂ ਹੀ ਕਿਹਾ ਹੋਇਆ ਕਿ ਤਪੋ ਰਾਜ ਰਾਜੋ ਨਰਕ। ਪਤਾ ਸੀ ਵੀ ਜਿਹੜੀ ਰਾਜ ਹੈ ਔਰ ਧਰਮ ਹੈ ਦਾ ਕੋਈ ਸੰਬੰਧ ਨਹੀਂ ਹੋ ਸਕਦਾ। ਇਹ ਠੀਕ ਹੈ, ਧਰਮ ਬਿਨਾਂ ਨਹੀਂ ਰਾਜ ਚੱਲਿਆ ਹੈ, ਪਰ ਇਹ ਧਰਮ ਰਾਜ ਨੇ ਤਾਂ ਕੱਢੇ ਹੋਏ ਨੇ ਇੱਥੇ, ਧਾਰਮਿਕ ਬੰਦੇ ਨੇ ਦੁਨੀਆ ਵਾਲੇ। ਜਿੰਨਾ ਝੂਠੇ ਨੇ ਗੰਦ ਹੈ ਉਹ ਤਾਂ ਇੱਥੇ ਹੈ। ਇੱਥੇ ਨਹੀਂ ਸੱਚ ਦਾ ਰਾਜ ਚੱਲਦਾ, ਸੱਚ ਦਾ ਰਾਜ ਸੱਚਖੰਡ ਚੱਲਦਾ। ਜੇ ਸੱਚੇ ਸੁੱਚੇ ਹੁੰਦੇ ਸੱਚਖੰਡ ਤੇ, ਇਹ ਤਾਂ ਇਹਨਾਂ ਨੂੰ ਛੱਡਿਆ ਹੈ ਸਾਰੇ ਝੂਠਿਆਂ ਨੂੰ ਵੀ ਤੁਸੀਂ ਆਪਣਾ ਫੈਸਲਾ ਆਪੇ ਕਰ ਲਓ ਕੌਣ ਰਾਜਾ ਤੁਹਾਡੇ। ਫੌਜ ਇਕੱਠੀ ਕਰਕੇ ਕਰ ਲਓ, ਵੱਢ ਕੱਟ ਕਰਕੇ ਕਰ ਲਓ, ਪੈਸਾ ਇਕੱਠਾ ਕਰਕੇ ਕਰ ਲਓ, 420 ਨਾ ਕਰ ਲਓ, ਜਿਵੇਂ ਤੁਹਾਡੀ ਮਰਜ਼ੀ ਉਵੇਂ ਕਰ ਲਓ ਫੈਸਲਾ, ਆਪਣੇ ਫੈਸਲੇ ਆਪੇ ਕਰੀ ਜਾਓ। ਫਿਰ ਵੀ ਕੰਟਰੋਲ ਉਹਨਾਂ ਦਾ ਹੀ ਹੈ, ਹੁੰਦਾ ਉਹਨਾਂ ਦੀ ਮਰਜ਼ੀ ਨਾਲ ਹੈ ਸਭ ਕੁਝ। ਇਹਨਾਂ ਨੂੰ ਤਾਂ ਭੁਲੇਖਾ ਵੀ ਅਸੀਂ ਕਰਦੇ। ਇੱਥੇ ਸੱਚੇ ਸੁੱਚੇ ਆਦਮੀ ਜੇ ਸੋਚਦੇ ਨੇ ਰਾਜ ਦੀ ਗੱਲ, ਉਹ ਮੂਰਖ ਨੇ, ਉਦੋਂ ਬੜੇ ਮੂਰਖ ਨਹੀਂ ਕੋਈ। ਹਾਂ, ਸੱਚੇ ਸੁੱਚੇ ਹੋਣ ਦਾ ਬਹਾਨਾ ਢੋਂਗ ਰਚ ਕੇ ਲੋਕਾਂ ਨੂੰ ਧੋਖੇ ਦੇ ਕੇ ਰਾਜ ਤੱਕ ਪਹੁੰਚਣਾ, ਇਹ ਟੈਕਨੀਕ ਹੈ ਉਹਨਾਂ ਦੀ। ਇਹ ਟੈਕਨੀਕ ਹੋ ਸਕਦੀ ਹੈ ਵੀ ਅੰਦਰੋਂ ਤਾਂ ਸੱਚੇ ਸੁੱਚੇ ਨਹੀਂ ਹੈ, ਲੋਕਾਂ ਨੂੰ ਸੱਚ ਸੁੱਚ ਦਾ ਜਿਹੜਾ ਢੰਡੋਰਾ ਪਿੱਟ ਕੇ ਰਾਜ ਪ੍ਰਾਪਤ ਕਰ ਲੈਣਾ, ਫਿਰ ਉਹੀ ਕਰਨਾ ਜੋ ਹੁੰਦਾ। ਇਹ ਟੈਕਨੀਕ ਹੋ ਸਕਦੀ ਹੈ ਝੂਠਿਆਂ ਦੀ ਹੋਵੇ।